ਗੁਰਦਾਸਪੁਰ ਦੇ ਕਸਬਾ ਧਿਆਨਪੁਰ ਵਿੱਚ ਓਟ ਸੈਂਟਰ ਵਿੱਚੋਂ ਚੋਰ ਕੈਮਰੇ ਹੀ ਚੋਰੀ ਕਰਕੇ ਲੈ ਗਏ। ਗੁਰਦਾਸਪੁਰ ਦੇ ਇਤਿਹਾਸਕ ਕਸਬਾ ਧਿਆਨਪੁਰ ਅਧੀਨ ਪੈਂਦੇ ਪ੍ਰਾਇਮਰੀ ਹੈਲਥ ਸੈਂਟਰ ਧਿਆਨਪੁਰ 'ਚ ਬਣੇ ਓਟ ਸੈਂਟਰ ਦੇ ਬਾਹਰ ਕੈਮਰਾ ਚੋਰੀ ਹੋਣ ਦਾ ਸਮਾਚਾਰ ਪ੍ਰਾਪਤ ਹੋਇਆ। ਗੱਲਬਾਤ ਕਰਦਿਆਂ ਐਸਐਮਓ ਧਿਆਨਪੁਰ ਡਾਕਟਰ ਗੁਰਨੀਤ ਕੌਰ ਨੇ ਦੱਸਿਆ ਕਿ ਸਾਡੇ ਵੱਲੋਂ ਓਟ ਸੈਂਟਰ ਡਿਊਟੀ ਕਰਦੇ ਕਰਮਚਾਰੀਆਂ ਦੀ ਸੁਰੱਖਿਆ ਲਈ ਕੈਮਰੇ ਲਗਾਏ ਗਏ ਸਨ, ਕਿਉਂਕਿ ਓਟ ਸੈਂਟਰ ਨਸ਼ਾ ਛਡਾਊ ਗੋਲੀਆਂ ਪ੍ਰਾਪਤ ਕਰਨ ਆਉਂਦੇ ਨਸ਼ੇੜੀਆਂ ਵੱਲੋਂ ਡਿਊਟੀ ਤੇ ਤੈਨਾਤ ਕਰਮਚਾਰੀਆਂ ਨਾਲ ਲੜਾਈ ਝਗੜਾ ਕੀਤਾ ਜਾਂਦਾ ਹੈ। ਇਸ ਲਈ ਅਸੀਂ ਇਹਨਾਂ ਤੇ ਨਿਗਰਾਨੀ ਰੱਖਣ ਦੇ ਲਈ ਕੈਮਰੇ ਲਗਾਏ ਸਨ।